ਮਾਸਟਰ ਕੇਡਰ ਵਾਲਿਆਂ ਲਈ ਜਿਸ ਦਾ ਖਦਸ਼ਾ ਸੀ ਕਿ ਉਹ ਹੋ ਗਿਆ ਜਾਂ ਹੋਣ ਜਾ ਰਿਹਾ, ਬੀਐਡ ਜਿਨ੍ਹਾਂ ਨੇ ਕੀਤੀ ਹੈ ਉਹਨਾਂ ਵਾਸਤੇ ਇੱਕ ਮਾੜੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ। ਸਾਰੀ ਜਾਣਕਾਰੀ ਤੁਹਾਨੂੰ ਦੱਸਣ ਜਾ ਰਿਹਾ ਵੀ ਤੁਹਾਨੂੰ ਪਤਾ ਕਿ ਪਚਵੰਜਾ ਪਰਸੈਂਟ ਸ਼ਰਤ ਦਾ ਜਿਹੜਾ ਮੁੱਦਾ ਭਖਿਆ ਹੋਇਆ ਸੀ, ਇਸ ਦੇ ਬਾਬਤ ਹੀ ਇੱਕ ਨੋਟੀਫਿਕੇਸ਼ਨ ਜਾਰੀ ਹੋ ਗਿਆ, ਤਾਂ ਹੁਣ ਤੁਹਾਨੂੰ ਹੱਥਾਂ ਪੈਰਾਂ ਦੀ ਪੈ ਜਾਣੀ ਹੈ। ਤੁਹਾਨੂੰ ਪੈਣੀ ਵੀ ਚਾਹੀਦੀ ਆ, ਕਿਉਂਕਿ ਤੁਹਾਨੂੰ ਜਦੋਂ ਯੂਨੀਅਨਾਂ ਜਾਗਰੂਕ ਕਰਾ ਰਹੀਆਂ ਨੇ, ਯੂਨੀਅਨ ਬਾਰ-ਬਾਰ ਤੁਹਾਨੂੰ ਕਹਿ ਰਹੀਆਂ ਨੇ ਵੀ ਵੀ ਸਾਡੇ ਨਾਲ ਜੁੜੋ, ਸਾਡੇ ਨਾਲ ਜੁੜੋ, ਤਾਂ ਤੁਸੀਂ ਉਦੋਂ ਸੁਣਦੇ ਨਹੀਂ। ਤੁਸੀਂ ਘਰਾਂ 'ਚ ਬੈਠੇ, ਤੁਸੀਂ ਅਕੈਡਮੀਆਂ 'ਚ ਬੈਠੇ ਸਿਰਫ ਤਿਆਰੀ ਕਰੀ ਜਾਂਦੇ ਹੋ ਤੇ ਇਹ ਤੋਂ ਬਾਅਦ ਹੁਣ ਤੁਸੀਂ ਆਪਣੀਆਂ ਡਿਗਰੀਆਂ ਮੱਥੇ ਮਾਰ ਲਿਓ। ਤੇ ਜੇ ਤੁਸੀਂ ਆਹ ਵੀਡੀਓ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਣਾ ਨਾ ਵੀ ਪ੍ਰੋਪਰ ਕੀ ਹੋ ਜਾਣਾ। ਤੁਸੀਂ ਦੇਖੋ ਵੀ ਤੁਹਾਡੇ ਸਾਹਮਣੇ ਯੂਨੀਅਨ ਵਾਰ-ਵਾਰ ਗੱਲ ਕਰ ਰਹੀ ਸੀ ਵੀ ਪਚਵੰਜਾ ਪਰਸੈਂਟ ਸ਼ਰਤ ਵੀ ਰੱਦ ਕਰਾਉਣੀ ਹੈ, ਰੱਦ ਕਰਾਉਣੀ ਹੈ, ਪਰ ਆਹ ਦੇਖੋ ਵੀ ਨੋਟਸ, ਇੱਕ ਮਾੜੀ ਖਬਰ ਕਹਿ ਸਕਦੇ ਆ ਤੁਹਾਡੇ ਸਾਹਮਣੇ, ਜਿਨ੍ਹਾਂ ਨੇ ਬੀਐਡ ਕੀਤੀ ਹੈ, ਸਪੈਸ਼ਲ ਉਹਨਾਂ ਵਾਸਤੇ ਇਹ ਬੀਐਡ ਕੀਤੀ ਆ, ਠੀਕ ਹੈ। ਹੁਣ ਰੋਣਾ ਹੀ ਪੈਣਾ, ਹੋਰ ਤਾਂ ਕੋਈ ਪੱਲੇ ਨਹੀਂ ਕੁਛ ਹੀ ਪੈਣਾ। ਆਹ ਦੇਖੋ ਵੀ ਐਜੂਕੇਟਰ, ਸਪੈਸ਼ਲ ਐਜੂਕੇਟਰ ਦੀਆਂ ਜਿਹੜੀਆਂ ਪੋਸਟਾਂ ਆ ਗਈਆਂ, ਠੀਕ ਹੈ, ਗਵਰਨਮੈਂਟ ਆਫ ਪੰਜਾਬ ਵੱਲੋਂ ਸਪੈਸ਼ਲ ਐਜੂਕੇਟਰ ਦੀਆਂ ਪੋਸਟਾਂ ਜਿਹੜੀਆਂ ਬੀਏ ਬੇਸ ਤੇ ਮਾਸਟਰ ਕੇਡਰ ਚ ਆਉਂਦੀਆਂ। ਦੇਖੋ, ਇਹਨਾਂ ਨੇ ਬਿਲਕੁਲ ਨਵਾਂ ਤਾਜ਼ਾ ਨੋਟਿਸ ਬਣਾਇਆ ਨਵਾਂ, ਗਿਆਰਾਂ ਜੁਲਾਈ ਦੋ ਹਜ਼ਾਰ ਪੱਚੀ। ਅੱਜ ਕਿੰਨੀ ਤਰੀਕ ਹੈ? ਅੱਜ ਬਾਰਾਂ ਜੁਲਾਈ ਹੈ। ਕੱਲ੍ਹ ਹੀ ਨੋਟਿਸ ਬਣਾਇਆ ਇਹਨਾਂ ਨੇ। ਅੱਜ ਬਾਰਾਂ ਜੁਲਾਈ ਹੈ, ਕੱਲ੍ਹ ਹੀ ਇਹਨਾਂ ਨੇ ਨੋਟਿਸ ਤਿਆਰ ਕੀਤਾ, ਇੱਕ ਗਜ਼ਟ ਤਿਆਰ ਕੀਤਾ, ਜਿਹਦੇ ਵਿੱਚ ਕੀ ਲਿਖਿਆ ਪੂਰਾ ਦੇਖੋ, ਰੂਲਸ ਵਗੈਰਾ ਲਿਖਿਆ। ਇਹਨਾਂ ਨੇ ਕੀ ਲਿਖਿਆ ਵੀ ਸਪੈਸ਼ਲ ਜਿਹੜੇ ਐਜੂਕੇਟਰ ਟੀਚਰ ਆ ਉਹਨਾਂ ਦੀਆਂ ਸੋਲਾਂ ਸੌ ਪੰਜਾਹ ਅਸਾਮੀਆਂ ਜਿਹੜਾ ਐਲਾਨ ਹੋਇਆ ਮਾਸਟਰ ਕੇਡਰ ਦੇ ਵਿੱਚ, ਠੀਕ ਹੈ। ਸੋ ਇਹਨਾਂ ਵਾਸਤੇ ਵੀ ਆਹ ਵੇਖ ਲਓ ਤੁਹਾਡੇ ਸਾਹਮਣੇ ਮਿਨੀਮਮ ਜਿਹੜੇ ਮਾਰਕਸ ਹੈਗੇ ਆ ਜਰਨਲ ਵਾਸਤੇ, ਕਿਹਨਾਂ ਵਾਸਤੇ ਵੀ? ਜਰਨਲ ਵਾਸਤੇ। ਜਰਨਲ ਵਾਸਤੇ ਮਿਨੀਮਮ ਅੰਕ ਜਿਹੜੇ ਮੰਗੇ ਗਏ ਪਚਵੰਜਾ ਪਰਸੈਂਟ ਹੋਣੇ ਚਾਹੀਦੇ ਆ, ਤੇ ਜਿਹੜੇ S C, B C, schedule caste ਜਾਂ ਜਿਹੜੇ ਹੋਰ ਹੈ ਉਹਨਾਂ ਵਾਸਤੇ ਮਿਨੀਮਮ ਅੰਕ ਕਿੰਨੇ ਮੰਗੇ ਗਏ ਆ? ਪੰਜਾਹ ਪਰਸੈਂਟ। ਤੇ ਹੁਣ ਵੀ ਜਿਨ੍ਹਾਂ ਦੇ ਜਰਨਲ ਵਾਲਿਆਂ ਦੇ ਪਚਵੰਜਾ ਪਰਸੈਂਟ ਤੋਂ ਘੱਟ ਨੇ, ਤੁਹਾਡੀਆਂ ਡਿਗਰੀਆਂ ਗਈਆਂ। ਜਿਨ੍ਹਾਂ ਦੇ ਐਸ ਸੀ ਬੀ ਸੀ ਵਾਲਿਆਂ ਦੇ ਪੰਜਾਹ ਪਰਸੈਂਟ ਤੋਂ ਘੱਟ ਨੇ, ਤੁਹਾਡੀਆਂ ਡਿਗਰੀਆਂ ਰੱਦੀ ਹੋ ਗਈਆਂ, ਤੁਹਾਡੀ ਵੀਹ ਸਾਲਾਂ ਦੀ ਮਿਹਨਤ ਪਾਣੀ ਫਿਰ ਗਿਆ। ਫਿਰ ਗਿਆ ਕਿ ਨਹੀਂ ਫਿਰ ਗਿਆ? ਤੁਸੀਂ ਜਾਗਰੂਕ ਕਦੋਂ ਹੋਵੋਗੇ? ਹੁਣ ਇਹ ਬਹੁਤ ਸਾਰੇ ਸੋਚਦੇ ਹੋਣੇ ਵੀ ਅੱਗੇ ਹਜੇ ਇਹ ਤਾਂ ਪੋਸਟਾਂ ਸਪੈਸ਼ਲ ਐਜੂਕੇਟਰ ਦੀਆਂ ਨੇ, ਵੀ ਮਾਸਟਰ ਕੇਡਰ ਦੀਆਂ ਪੋਸਟਾਂ, ਹੁਣ ਇਹਦਾ ਹੱਲ ਕੀ ਹੈ? ਪਹਿਲਾਂ ਉਹ ਵੀ ਮੈਂ ਤੁਹਾਨੂੰ ਦੱਸਣ ਜਾ ਰਿਹਾ ਹੱਲ ਕੀ ਆ। ਸਭ ਤੋਂ ਪਹਿਲਾਂ ਜੇ ਤੁਸੀਂ ਇਹਨਾਂ ਪੋਸਟਾਂ ਇਹ ਚੀਜ਼ ਦਾ ਹੱਲ ਲੱਭਣਾ ਚਾਹੁੰਦੇ ਹੋ, ਹਲੇ ਵੀ ਤੁਹਾਡੇ ਦੇਖੋ ਪੰਜਾਹ ਪਰਸੈਂਟ ਤਾਂ ਯਾਰ ਐ ਸਮਝ ਲਓ ਵੀ ਕੰਮ ਗਿਆ, ਪੰਜਾਹ ਪਰਸੈਂਟ ਤੇ ਇਹੀ ਆ ਵੀ ਇਹ ਲੱਗ ਕੇ ਆਊਗੀ, ਠੀਕ ਹੈ। ਜੇ ਤੁਸੀਂ ਹਲੇ ਵੀ ਨਾ ਜਾਗੇ, ਇਸ ਵੀਡੀਓ ਦੇ ਕਮੈਂਟ ਬਾਕਸ 'ਚ ਨਾ ਇੱਕ ਲਿੰਕ ਦਿੱਤਾ ਹੋਇਆ ਗਰੁੱਪ ਦਾ ਸਪੈਸ਼ਲ, ਇਹ ਉਹਨਾਂ ਵਾਸਤੇ ਗਰੁੱਪ ਆ ਜਿਨ੍ਹਾਂ ਦੇ ਪਚਵੰਜਾ ਪਰਸੈਂਟ ਤੋਂ ਘੱਟ ਹੈ, ਜਰਨਲ ਦੇ ਵਿੱਚ ਜਿਨ੍ਹਾਂ ਦੇ ਪਚਵੰਜਾ ਤੋਂ ਘੱਟ ਹੈ, ਐਸ ਸੀ ਬੀ ਸੀ ਕੈਟਾਗਰੀ ਜਿਨ੍ਹਾਂ ਦੇ ਪੰਜਾਹ ਤੋਂ ਘੱਟ ਹੈ, ਠੀਕ ਹੈ, ਉਹ ਸਾਰੇ ਦੇ ਸਾਰੇ ਵੀ ਜੁੜ ਜਾਓ। ਇੱਕ ਨੀਚੇ ਗਰੁੱਪ ਦਿੱਤਾ ਗਿਆ, ਠੀਕ ਹੈ, ਗਰੁੱਪ ਦਾ ਲਿੰਕ ਕਮੈਂਟ ਬਾਕਸ ਦਿੱਤਾ ਗਿਆ, ਉਸ ਗਰੁੱਪ 'ਚ ਜੁੜ ਜਾਓ ਤਾਂ ਕਿ ਇਸ ਨੂੰ ਜਲਦੀ ਰੱਦ ਕਰਵਾਇਆ ਜਾ ਸਕੇ, ਯੂਨੀਅਨ ਨਾਲ ਜੁੜਿਆ ਜਾ ਸਕੇ, ਵੱਡੇ ਪੱਧਰ ਤੇ ਇੱਕ ਪ੍ਰੋਟੈਸਟ ਕੀਤਾ ਜਾ ਸਕੇ, ਸਰਕਾਰ ਦੇ ਜਿਹੜੇ ਕੰਨ ਨੇ ਉਹ ਖੋਲ੍ਹੇ ਜਾ ਸਕਣ। ਕਿਉਂਕਿ ਜਦੋਂ ਤੁਸੀਂ ਪੀਐਸਟੈਟ ਲੈ ਰਹੇ ਹੋ, ਪੀਐਸਟੈਟ 'ਚ ਤਾਂ ਤੁਸੀਂ ਕੋਈ ਨੰਬਰ ਦੇਖਦੇ ਨਹੀਂ, ਪੀਐਸਟੈਟ ਲੈਣ ਵਾਲੇ ਤਾਂ ਤੁਸੀਂ ਮਾਸਟਰ ਕੇਡਰ ਦਾ ਪੇਪਰ ਲੈ ਰਹੇ ਹੋ, ਤੁਸੀਂ ਦੋ ਪੇਪਰ ਲੈ ਰਹੇ ਹੋ ਇੱਕ ਬੰਦੇ ਨੂੰ ਜੱਜ ਕਰਨ ਵਾਸਤੇ, ਫਿਰ ਬੀਏ ਦੇ ਨੰਬਰਾਂ ਦਾ ਕੀ ਮਤਲਬ ਬਣਦਾ? ਇਹ ਬਿਲਕੁਲ ਨਜਾਇਜ਼ ਸ਼ਰਤ ਲਾਈ ਜਾ ਰਹੀ ਹੈ ਵੀ, ਠੀਕ ਹੈ। ਜੇ ਤੁਸੀਂ ਹਲੇ ਵੀ ਚਾਹੁੰਦੇ ਹੋ ਵੀ ਹਲੇ ਵੀ ਦੇਖੋ ਪੰਜਾਹ ਪਰਸੈਂਟ ਦਾ ਚਾਂਸ ਇਹ ਹੈ ਵੀ।
ਜਿਹੜੀ ਨਵੀਂ master cadre ਦੀ ਜਨਰਲ ਭਰਤੀ, ਆਮ ਜਿਹੜੀ ਹਰੇਕ ਨੇ ਬੀਐਡ ਕੀਤੀ ਹੈ, ਸਾਇੰਸ, ਮੈਥ, ਜਿਹੜੇ ਵੀ ਸਬਜੈਕਟ ਹੈ, ਸਾਰੇ ਸਬਜੈਕਟਾਂ ਵਾਸਤੇ ਹੈ, ਪੰਜਾਬੀ, ਇੰਗਲਿਸ਼, ਉਹਨਾਂ ਵਾਸਤੇ ਪੰਜਾਹ ਪਰਸੈਂਟ ਤੇ ਇਹ ਚਾਂਸ ਹੈ ਕਿ ਜਿਹੜੀ ਸ਼ਰਤ ਲੱਗ ਕੇ ਆਊਗੀ ਅਗਲੀਆਂ ਭਰਤੀਆਂ 'ਚ। ਚਾਹੇ ਸਿੱਖਿਆ ਮੰਤਰੀ, ਦੇਖੋ ਸਿੱਖਿਆ ਮੰਤਰੀ ਇਹ ਕਹਿੰਦਾ ਹੈ, ਆ ਹੁਣੇ ਪਿੱਛੇ ਜਿਹੜੀ ਅੱਠ ਤਰੀਕ ਨੂੰ ਮੀਟਿੰਗ ਹੋਈ ਸੀ, ਉਹਦੇ ਵਿੱਚ ਵੀ ਜਸਵੰਤ ਸਿੰਘ ਘੁਬਾਇਆ ਜਿਹੜੇ ਯੂਨੀਅਨ ਦੇ ਕੰਮ ਕਰ ਰਹੇ ਆ, ਉਹਨਾਂ ਨੂੰ ਇਹ ਗੱਲ ਕਹੀ ਗਈ ਹੈ ਕਿ ਅਸੀਂ ਪਚਵੰਜਾ ਪਰਸੈਂਟ ਬਾਰੇ ਤਾਂ ਉਦੋਂ ਹੀ ਦੇਖਾਂਗੇ ਜਦੋਂ ਭਰਤੀ ਆਊਗੀ। ਬਈ ਹੁਣ ਆਹ ਦੇਖ ਲਓ, ਜਦੋਂ ਆਹ ਭਰਤੀ 'ਚ ਉਹ ਪਚਵੰਜਾ ਪਰਸੈਂਟ ਸ਼ਰਤ ਲਾਗੂ ਕਰ ਸਕਦੇ ਨੇ, ਕਿ ਜਿਹੜੀ ਆਊਗੀ master cadre ਹੋਰ ਸਾਰੇ ਸਬਜੈਕਟਾਂ ਦੇ ਵਿੱਚ ਜਨਰਲ ਭਰਤੀ, ਕਿ ਉਹਦੇ ਵਾਸਤੇ ਨਹੀਂ ਕਰ ਸਕਦੇ? ਵੀ ਜਦੋਂ ਇੱਕ ਵਾਰੀ ਨੋਟੀਫਿਕੇਸ਼ਨ ਲਾਗੂ ਹੋ ਗਿਆ ਨਾ, ਇੱਕ ਵਾਰੀ ਨੋਟੀਫਿਕੇਸ਼ਨ ਨਿਕਲ ਗਿਆ, ਮੁੜ ਕੇ ਕੋਈ ਹੱਲ ਨਹੀਂ ਬਣਦਾ। ਇਸ ਲਈ ਵੀ ਉਦੋਂ ਪਹਿਲਾਂ ਜਾਗ ਪੋ, ਜਾਗ ਪੋ, ਤੁਹਾਨੂੰ ਵਾਰ-ਵਾਰ ਯੂਨੀਅਨ ਕਹਿ ਰਹੀ ਹੈ। ਹੁਣੇ ਹੀ ਇਸ ਚੈਨਲ ਦੇ ਜਿਹੜਾ ਕਮੈਂਟ ਬਾਕਸ 'ਚ ਇੱਕ ਲਿੰਕ ਦਿੱਤਾ ਗਿਆ, ਉਸ WhatsApp group ਤੇ ਜੁੜੋ, ਠੀਕ ਹੈ। ਵੱਧ ਤੋਂ ਵੱਧ ਵੀ ਇੱਕ ਵੱਡਾ ਪ੍ਰੋਟੈਸਟ ਕਰਨਾ ਪੈਣਾ ਤੁਹਾਨੂੰ ਪੋਸਟਾਂ ਲਿਆਉਣ ਵਾਸਤੇ ਵੀ ਤੇ ਪਚਵੰਜਾ ਪਰਸੈਂਟ ਨੂੰ ਮੁੱਢ ਤੋਂ ਰੱਦ ਕਰਵਾਉਣ ਵਾਸਤੇ। ਨਹੀਂ ਫਿਰ ਵੀ ਤੁਹਾਡੇ ਘਰੇ ਚੁੱਲ੍ਹੇ ਹੈਗੇ ਆ, ਤੁਹਾਡੇ ਘਰੇ ਨਾਲੀਆਂ ਹੈਗੀਆਂ ਨੇ, ਸਾਰਾ ਕੁਛ ਹੈ ਨਾ, ਆਸ-ਪਾਸ ਗਟਰ ਹੈਗਾ, ਉੱਥੇ ਸਿੱਟ ਦਿਓ ਆਪਣੀਆਂ ਡਿਗਰੀਆਂ। ਜਦੋਂ ਤੁਹਾਡੇ ਕੰਮ 'ਚ ਨਹੀਂ, ਪੇਟੀਆਂ 'ਚ ਪਈਆਂ ਰਹਿਣਗੀਆਂ, ਠੀਕ ਹੈ, ਉਹਨਾਂ ਨੂੰ ਸਿਉਂਖ ਲੱਗ ਜਾਣੀ ਆ, ਕੀ ਫਾਇਦਾ ਹੋਇਆ ਵੀ ਜੋ ਪਚਵੰਜਾ ਪਰਸੈਂਟ ਹੀ ਨਾ ਰੱਦ ਹੋਈ। ਇਸ ਲਈ ਵੀ ਜੁੜੋ, ਬਾਹਰ ਨਿਕਲੋ। ਜ਼ਿਆਦਾ ਮੇਲ ਤੌਰ ਤੇ, ਮੰਨ ਲਓ ਮੈਂ ਮੇਨ ਤੌਰ ਤੇ ਮੈਂ ਕਹਿ ਰਿਹਾ ਜਿਹੜੇ ਫੀਮੇਲ ਸਟੂਡੈਂਟ ਆ ਵੀ, ਕਿਉਂਕਿ ਸਭ ਤੋਂ ਜ਼ਿਆਦਾ ਇਸ ਕੇਡਰ ਦੇ ਵਿੱਚ, master cadre ਦੇ ਵਿੱਚ, ਬੀਐਡ ਦੇ ਵਿੱਚ ਸਭ ਤੋਂ ਵੱਧ ਫੀਮੇਲ ਨੇ ਵੀ, ਉਹਨਾਂ ਨੂੰ ਜਾਗਣਾ ਚਾਹੀਦਾ। ਆਪਣੇ ਮਾਂ ਪਿਓ ਨੂੰ ਦੱਸੋ ਸਾਰਾ ਇਹ ਰੂਲ ਬਾਰੇ, ਆਪਣੇ ਮਾਂ ਪਿਓ ਨੂੰ ਨਾਲ ਲੈ ਕੇ ਨਿਕਲੋ ਵੀ ਧਰਨਿਆਂ ਦੇ ਉੱਪਰ, ਠੀਕ ਹੈ। ਆਪਣੇ ਭੈਣ ਭਰਾ ਨੂੰ ਦੱਸੋ ਵੀ ਸਾਡੇ ਵਾਸਤੇ ਧਰਨੇ ਤੇ ਜਾਣਾ ਜ਼ਰੂਰੀ ਹੈ। ਹੁਣ ਬਹੁਤ ਸਾਰੇ ਇਹ ਕਹਿੰਦੇ ਹੋਣੇ ਵੀ ਮਾਂ ਪਿਓ ਵੀ ਧਰਨਿਆਂ 'ਚ ਵੀ ਸਾਡੀਆਂ ਕੁੜੀਆਂ ਕੀ ਕਰਨਗੀਆਂ, ਧਰਨਿਆਂ 'ਚ ਲੜਕੀਆਂ ਨੂੰ ਬਾਹਰ ਨਹੀਂ ਨਿਕਲਣਾ ਚਾਹੀਦਾ। ਬਈ ਆਪਣੇ ਮਾਂ ਪਿਓ ਨੂੰ ਨਾਲ ਲੈ ਕੇ ਜਾਓ ਜੇ ਤੁਸੀਂ ਚਾਹੁੰਦੇ ਹੋ ਕਿ ਵੀ ਪਚਵੰਜਾ ਪਰਸੈਂਟ ਆਉਣ ਵਾਲੀ ਜਿਹੜੀ ਵੱਡੀ ਭਰਤੀ ਆ master cadre ਦੀ ਵੀ ਉਹਦੇ ਵਿੱਚ ਲੱਗਣੀ ਨਹੀਂ ਚਾਹੀਦੀ, ਬਿਲਕੁਲ ਸਮਾਪਤ ਹੋਣੀ ਚਾਹੀਦੀ ਆ, ਠੀਕ ਹੈ। ਸੋ ਇਹ ਜਾਣਕਾਰੀ ਸੀ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਦੀ, ਰੇਲ ਬਣਾ ਦਿਓ, ਹਨੇਰੀ ਲਿਆ ਦਿਓ ਜਿੰਨਾ ਹੋ ਸਕੇ, ਠੀਕ ਹੈ। ਇਸ ਵੀਡੀਓ ਦੀ ਜਿੰਨਾ ਹੋ ਸਕੇ ਰੇਲ ਬਣਾ ਦਿਓ, ਹਨੇਰੀ ਲਿਆ ਦਿਓ, ਤਾਂ ਕਿ ਪੂਰੇ ਪੰਜਾਬ 'ਚ ਇੱਕ ਵੱਡਾ ਪ੍ਰੋਟੈਸਟ ਲਿਖਿਆ ਜਾ ਸਕੇ। ਜਿਹੜੀ ਬੇਤੁਕੀ ਹੈ, ਨਜਾਇਜ਼ ਆਪਾਂ ਸ਼ਰਤ ਕਹਿ ਸਕਦੇ ਹਾਂ ਜਿਹੜੀ ਲਾਈ ਜਾ ਰਹੀ ਹੈ ਸਟੂਡੈਂਟਾਂ ਤੇ, ਉਹਨਾਂ ਦੀ ਮਿਹਨਤ ਨੂੰ ਖਰਾਬ ਕੀਤਾ ਜਾ ਰਿਹਾ, ਉਹਨਾਂ ਦੀ ਮਿਹਨਤ ਦਾ ਮੁੱਲ ਨਹੀਂ ਦਿੱਤਾ ਜਾ ਰਿਹਾ, ਤਾਂ ਇਸ ਨੂੰ ਵੀ ਰੱਦ ਕਰਵਾਉਣਾ ਲਾਜ਼ਮੀ ਹੈ। ਸੋ ਕਰੋ ਵੀ ਸ਼ੇਅਰ ਵੱਧ ਤੋਂ ਵੱਧ, ਧੰਨਵਾਦ ਵੀ, ਠੀਕ ਹੈ। ਗਰੁੱਪ ਨਾਲ ਜਰੂਰ ਜੁੜਿਓ। ਮੈਂ ਇੱਕ ਵਾਰੀ ਤੁਹਾਨੂੰ ਫੇਰ ਕਹਿਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਨ ਫਿਊਚਰ ਜਿਹੜੀ ਕੋਈ ਵੀ ਅਪਡੇਟ ਹੋਊਗੀ ਪ੍ਰੋਟੈਸਟ ਸੰਬੰਧੀ ਜਾਂ ਇਹਨਾਂ ਪੋਸਟ ਇਹ ਜਿਹੜੇ ਇਹ ਪਚਵੰਜਾ ਪਰਸੈਂਟ ਦੇ ਰੱਦ ਸੰਬੰਧੀ, ਤਾਂ ਤੁਹਾਨੂੰ ਮਿਲਦੀ ਰਹੂਗੀ। So thank you, take care, bye bye.